ਤਿੰਨ ਚੀਜ਼ਾਂ ਦਾ ਸਪਰੇਅ ਲੱਗੇ ਆ ਕਰਨ। ਸਪਰੇਅ ਕਰਨ ਦਾ ਤਰੀਕਾ ਵੀ ਤੁਹਾਨੂੰ ਦਿਖਾ ਦੇਣਾ ਅੱਜ। ਪਰ ਸਾਰੇ ਖੇਤ ਦੀ ਇੱਕੋ ਜਿਹੀ ਗਰੋਥ ਹੈ। ਹਾਂਜੀ, ਸਤਿ ਸ੍ਰੀ ਅਕਾਲ ਜੀ, ਤੁਹਾਡੇ ਆਪਣੇ ਚੈਨਲ ਫਾਰਮਿੰਗ ਵਿਦ ਅਮਨ ਚ ਤੁਹਾਡਾ ਸਵਾਗਤ ਹੈ ਬਾਈ। ਅੱਜ ਅਸੀਂ ਤੁਹਾਡੇ ਲਈ ਵੀਡੀਓ ਲੈ ਕੇ ਆਏ ਹਾਂ। ਪਿੱਛੇ ਤੁਸੀਂ ਦੇਖ ਸਕਦੇ ਹੋ ਬਾਈ, ਸਰੋਂ ਦੀ ਬਿਜਾਈ ਕੀਤੀ ਹੋਈ ਹੈ। ਅੱਜ ਸਰੋਂ ਪੂਰੇ ਦੋ ਮਹੀਨੇ ਦੀ ਹੋ ਗਈ, ਦੋ ਮਹੀਨੇ ਤੋਂ ਦੋ ਚਾਰ ਦਿਨ ਘੱਟ ਹੈ। ਔਰ ਸਰੋਂ ਤੇ ਬਾਈ ਫੁੱਲ ਆਇਆ ਹੋਇਆ, ਤੁਸੀਂ ਦੇਖ ਸਕਦੇ ਹੋ। ਔਰ ਆਪਣਾ ਫਲੀ ਵੀ ਬਣਨੀ ਸਟਾਰਟ ਹੋ ਗਈ, ਇਹ ਚੈੱਕ ਕਰੋ। ਇਹ ਤੇ ਬਈ ਅਸੀਂ ਲੱਗੇ ਆ ਹੁਣ ਸਪਰੇਅ ਕਰਨ। ਇਹ ਇਹ ਤੇ ਦੂਜਾ ਸਪਰੇਅ ਹੋ ਰਿਹਾ। ਔਰ ਪਹਿਲਾਂ ਤਾਂ ਸਰੋਂ ਦੀ ਗਰੋਥ ਚੈੱਕ ਕਰੋ, ਕਿੰਨੀ ਸੋਹਣੀ ਗਰੋਥ ਚੱਲ ਰਹੀ ਹੈ ਔਰ ਕਿਵੇਂ ਹੈਲਦੀ ਸਰੋਂ ਚੱਲ ਰਹੀ ਹੈ। ਔਰ ਮੇੜਾ ਦੇਖੋ ਕਿੰਨਾ ਸੋਹਣਾ ਤਣਾ ਚੱਲ ਰਿਹਾ ਥੱਲਿਓਂ। ਔਰ ਮੈਂ ਪਿੱਛੇ ਵੀਡੀਓ ਪਾਈ ਸੀ ਬਈ, ਬਹੁਤ ਜਿਹੇ ਲੋਕਾਂ ਦੀ ਸਰੋਂ ਸੁੱਕੀ ਸੀਗੀ ਜਦੋਂ ਉਹਨਾਂ ਨੇ ਪਹਿਲਾ ਪਾਣੀ ਲਾਇਆ ਸੀਗਾ। ਔਰ ਇਹ ਸਰੋਂ ਤੁਹਾਡੇ ਸਾਹਮਣੇ ਖੜੀ ਹੈ, ਕੁਛ ਕਿਸੇ ਵੀ ਤਰ੍ਹਾਂ ਦੀ ਕੋਈ ਸੁੱਕਣ ਦੀ ਸ਼ਿਕਾਇਤ ਨਹੀਂ ਹੈਗੀ, ਕੁਛ ਵੀ ਦਿੱਕਤ ਨਹੀਂ ਆਈ ਸਰੋਂ 'ਚ। ਤੁਹਾਡੇ ਸਾਹਮਣੇ ਕਿੰਨਾ ਸੋਹਣਾ ਖੇਤ ਖੜਾ, ਅੰਦਰ ਵੀ ਤੁਹਾਨੂੰ ਵੜ ਕੇ ਦਿਖਾਉਣਾ। ਪ੍ਰੋਪਰ ਸਾਰੇ ਖੇਤ ਦੀ ਇੱਕੋ ਜਿਹੀ ਗਰੋਥ ਹੈ, ਅੰਦਰ ਵੀ ਪੂਰੀ ਹੈਲਦੀ ਸਰੋਂ ਚੱਲ ਰਹੀ ਹੈ। ਔਰ ਸਾਰਾ ਖੇਤ ਤੁਸੀਂ ਦੇਖ ਸਕਦੇ ਹੋ, ਜਿੱਥੇ ਤੱਕ ਨਿਗਾਹ ਜਾ ਰਹੀ ਹੈ ਇੱਕ ਬਰਾਬਰ ਖੜਾ ਹੈ। ਔਰ ਅੱਜ ਇਤੇ ਲੱਗੇ ਆ ਅਸੀਂ ਤਿੰਨ ਚੀਜ਼ਾਂ ਦਾ ਸਪਰੇਅ ਲੱਗੇ ਆ ਕਰਨ, ਉਹ ਵੀ ਮੈਂ ਤੁਹਾਨੂੰ ਵੀਡੀਓ ਦੇ ਐਂਡ 'ਚ ਦਿਖਾਊਂਗਾ ਕਿਹੜੀ ਕਿਹੜੀ ਦਵਾਈ ਪਾਣੀ ਹੈ। ਔਰ ਸਪਰੇਅ ਅਸੀਂ ਜਿਹੜਾ ਪਾਣੀ ਪੂਣੀ ਲਾ ਰਹੇ ਹਾਂ ਉਹ ਵੀ ਸਾਰੀ ਜਾਣਕਾਰੀ ਦਊਂਗਾ ਤੁਹਾਨੂੰ। ਕਿੱਲੇ ਦੇ ਹਿਸਾਬ ਨਾਲ ਅਸੀਂ ਬਾਈ ਕਰ ਰਹੇ ਹਾਂ ਪੂਰੀਆਂ ਛੇ ਟੈਂਕੀਆਂ ਔਰ ਵੀਹ ਲੀਟਰ ਦੇ ਕਰੀਬ ਆਪਣਾ ਇੱਕ ਟੈਂਕੀ 'ਚ ਪਾਣੀ ਆ ਜਾਂਦਾ, ਉਹੀ ਇੱਕ ਸੌ ਵੀਹ ਤੀਹ ਲੀਟਰ ਪਾਣੀ ਲਾਇਆ ਜਾ ਰਿਹਾ। ਔਰ ਬਈ ਇੱਕ ਤਾਂ ਇਹਦੇ 'ਚ ਪਾ ਰਹੇ ਹਾਂ ਅਸੀਂ ਇਨਸੈਕਟੀਸਾਈਡ, ਕਿਉਂਕਿ ਹੁਣ ਆਲ ਮੱਛਰ ਆਉਣਾ ਇਹ ਤੇ ਫੁੱਲ ਬਣ ਰਿਹਾ, ਸਾਰਾ ਕੁਝ ਹੋ ਰਿਹਾ, ਫਲੀ ਬਣ ਰਹੀ ਹੈ। ਔਰ ਇਹਦੇ ਵਿੱਚ ਅਸੀਂ ਇੱਕ ਫੰਗੀਸਾਈਡ ਪਾ ਰਹੇ ਹਾਂ ਔਰ ਨਾਲ ਪਾ ਰਹੇ ਹਾਂ ਇੱਕ ਮਾਈਕਰੋ ਨਿਊਟ੍ਰੈਂਟ। ਮਾਈਕਰੋ ਨਿਊਟ੍ਰੈਂਟ 'ਚ ਬਈ ਇਸ ਟਾਈਮ ਇਹਨੂੰ ਤਾਂ ਜ਼ਰੂਰੀ ਹੈ ਕਿਉਂਕਿ ਇਹ 'ਤੇ ਜਿਹੜੀ ਫਲੀ ਬਣ ਰਹੀ ਹੈ ਔਰ ਬੂਟੇ ਨੂੰ ਖੁਰਾਕ ਚਾਹੀਦੀ ਹੈ ਇਸ ਟਾਈਮ ਬਹੁਤ ਵਧੀਆ, ਕਿਉਂਕਿ ਜਿੰਨੀ ਇਸ ਟਾਈਮ ਵਧੀਆ ਇਹਨੂੰ ਮਾਈਕਰੋ ਨਿਊਟ੍ਰੈਂਟ ਮਿਲਣਗੇ ਉਨੀ ਦੀ ਫਲੀ ਮੋਟੀ ਹੋਊਗੀ। ਦਾਣਾ ਜਦੋਂ ਬਣਨ ਲੱਗੂਗਾ ਇਹ ਉਸ ਟਾਈਮ ਹੈਲਪ ਕਰੂਗਾ ਦਾਣਾ ਵਧੀਆ ਹੈਲਦੀ ਬਣਨ 'ਚ। ਔਰ ਤੁਹਾਨੂੰ ਚੱਲ ਕੇ ਦਿਖਾਉਂਦੇ ਆ ਪਹਿਲਾਂ ਤਾਂ ਵੀ ਪਾਣਾ ਕੀ ਕੁਛ ਹੈ। ਔਰ ਪਹਿਲਾਂ ਤਾਂ ਤੁਹਾਨੂੰ ਸਪਰੇਅ ਦਾ ਤਰੀਕਾ ਦੱਸ ਦਵਾਂ ਮੇਨ ਵੀ ਦਾ ਸਪਰੇਅ, ਕਿਉਂਕਿ ਫੁੱਲ ਆਇਆ ਹੋਇਆ ਇਸ ਟਾਈਮ ਸਪਰੇਅ ਦਾ ਵੀ ਬਹੁਤ ਧਿਆਨ ਰੱਖਣਾ ਪੈਣਾ। ਸਪਰੇਅ ਕਰਨ ਦਾ ਤਰੀਕਾ ਵੀ ਤੁਹਾਨੂੰ ਦਿਖਾ ਦੇਣਾ ਅੱਜ ਵੀ ਕਿਵੇਂ ਸਰੋਂ ਤੇ ਸਪਰੇਅ ਕਰਨਾ। ਔਰ ਤੁਸੀਂ ਦੇਖ ਸਕਦੇ ਹੋ ਬੜੀ ਹੋਈ ਹੋਈ ਹੈ ਸਰੋਂ। ਹਾਂਜੀ
बड़े भाई वो करिए उमारी यार।
ਹਾਂਜੀ, ਉੱਪਰ ਹੀ ਰੱਖੀਏ।
ਇਹ ਚੈੱਕ ਕਰੋ ਬਈ, ਫੁਹਾਰਾ ਜਿਹੜਾ ਆਪਣਾ ਥੋੜਾ ਜਿਹਾ ਭਾਫ ਜੀ ਬਣਾ ਕੇ ਥੋੜਾ ਜਿਹਾ ਉੱਪਰ ਰੱਖਣਾ, ਥੋੜਾ ਜਿਹਾ ਉੱਪਰ ਰੱਖਣਾ ਇਹ ਤੋਂ ਵੀ ਫੁੱਲ ਤੇ ਸਿੱਧਾ ਫੁਹਾਰਾ ਨਾ ਵੱਜੇ, ਭਾਫ ਜੀ ਗਿਰਦੀ ਰਹੇ, ਇੰਨਾ ਕੀ ਬਥੇਰਾ ਹੈ, ਕਿਉਂਕਿ ਇਹਦੇ 'ਚ ਇਸ ਟਾਈਮ ਕੋਈ ਬਿਮਾਰੀ ਠਮਾਰੀ ਨਹੀਂ ਹੈ ਔਰ ਹਵਾ ਵੀ ਨਹੀਂ ਚੱਲ ਰਹੀ, ਤਾਂ ਵੀ ਸਾਰੀ ਦਵਾਈ ਨੇ ਆਪਣਾ ਸਰੋਂ ਤੇ ਹੀ ਗਿਰਨਾ। ਔਰ ਤੁਹਾਨੂੰ ਚੱਲ ਕੇ ਮੈਂ ਪਹਿਲਾਂ ਚੈੱਕ ਕਰਾ ਦੇਵਾਂ ਵੀ ਦਵਾਈ ਕਿਹੜੀ ਕਿਹੜੀ ਪਾਣੀ ਹੈ। ਇੰਨਾ ਤੁਸੀਂ ਮਾਰੋ ਖੇਤ ਤੇ ਨਿਗਾਹ ਬਈ, ਕਿੰਨਾ ਸੋਹਣਾ ਸਾਫ ਸੁਥਰਾ ਖੇਤ ਖੜਾ ਹੈ। ਸਾਰੀ ਸਰੋਂ ਖੇਤ 'ਚ ਇੱਕ ਬਰਾਬਰ ਖੜੀ ਆ। ਦੇਖੋ ਬੂਟਿਆਂ ਦੇ ਕੋਲ ਵੀ ਪ੍ਰੋਪਰ ਤਿਆਰ ਖੜੀ ਹੈ ਸਰੋਂ, ਕੋਈ ਛੋਟੀ ਬੜੀ ਨਹੀਂ ਹੈਗੀ। ਇੱਕ ਜਗ੍ਹਾ ਥੋੜੀ ਜਿਹੀ ਗਿਰੀ ਸੀ ਇਹ, ਉਹ ਕੀ ਚੱਕਰ ਪੈ ਗਿਆ ਸੀਗਾ, ਪਾਣੀ ਟੁੱਟ ਗਿਆ ਸੀ, ਤਾਂ ਉੱਥੇ ਨੂੰ ਬਈ ਥੋੜੀ ਜਿਹੀ ਸਰੋਂ ਗਿਰ ਗਈ। ਕਣਕ 'ਚ ਚਲਾਇਆ ਸੀ ਇੱਧਰ ਪਾਣੀ। ਆਹ ਦੇਖੋ, ਇੱਥੇ ਨੂੰ ਇਹ ਸਰੋਂ ਗਿਰ ਗਈ ਥੋੜੀ ਜਿਹੀ। ਬਾਕੀ ਹੋਰ ਤੁਹਾਡੇ ਸਾਹਮਣੇ ਸਾਰਾ ਖੇਤ ਇੱਕ ਬਰਾਬਰ ਖੜਾ। ਚੱਲ ਕੇ ਬਈ ਪਹਿਲਾਂ ਤੁਹਾਨੂੰ ਦਵਾਈ ਦਿਖਾ ਦਿੰਨੇ ਆ ਔਰ ਦਵਾਈ ਦਿਖਾ ਕੇ ਵੀਡੀਓ ਦਾ ਕਰ ਦੇਣਾ ਸੀ ਐਂਡ। ਆਪਣੀ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਕੇ ਚੈਨਲ ਨੂੰ ਕਰ ਲਿਓ ਵੱਧ ਤੋਂ ਵੱਧ ਸਬਸਕ੍ਰਾਈਬ। ਇੱਕ ਤਾਂ ਬਾਈ ਇਨਸੈਕਟੀਸਾਈਡ ਲਿਆ ਸੀ ਔਰ ਇੱਕ ਲਿਆ ਫੰਗੀਸਾਈਡ ਐਫ ਐਮ ਸੀ ਦਾ। ਔਰ ਇੱਕ ਅਸੀਂ ਲਿਆ ਮਾਈਕਰੋ ਨਿਊਟ੍ਰੀਐਂਟ। ਕੰਪਨੀ ਕੰਪਨੀ ਬਾਈ ਕਿਸੇ ਦੀ ਪ੍ਰਮੋਸ਼ਨ ਨਹੀਂ ਕਰ ਰਿਹਾ ਮੈਂ, ਕੰਪਨੀ ਤੁਸੀਂ ਆਪਣੇ ਹਿਸਾਬ ਨਾਲ ਕੋਈ ਵੀ ਲੈ ਸਕਦੇ ਹੋ। ਔਰ ਇਹਦੇ 'ਚ ਜਿਹੜਾ ਸਾਲਟ ਹੈ ਉਹ ਵੀ ਦੇਖ ਲਓ। ਔਰ ਇਹ ਬਈ ਜਿਹੜੀ ਡੇਢ ਕਿੱਲੇ ਦੀ ਦਵਾਈ ਮੈਨੂੰ ਕੋਸਟ ਪਈ ਹੈ ਕਰੀਬਨ ਇੱਕ ਹਜ਼ਾਰ ਪੰਜਾਹ ਰੁਪਏ। ਅਗਰ ਵੀਡੀਓ ਵਧੀਆ ਲੱਗੀ ਤਾਂ ਬਈ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਚੈਨਲ ਨੂੰ ਆਪਣੇ ਨੂੰ ਕਰ ਲਿਓ ਵੱਧ ਤੋਂ ਵੱਧ ਸਬਸਕ੍ਰਾਈਬ। ਸਤਿ ਸ੍ਰੀ ਅਕਾਲ ਜੀ।